ਬੜੇ ਲੰਬੇ ਅਰਸੇ ਤੋਂ ਇਸ ਇਲਾਕੇ 'ਚ ਪਾਣੀ ਦੀ ਸਮੱਸਿਆ ਸੀ। ਔਰ ਇਲਾਕਾ ਵਾਸੀ ਔਰ ਸਾਡੇ ਕੌਂਸਲਰ ਸਭਾ ਮੈਡਮ ਕਬੂਲ ਜੀ ਉਹਨਾਂ ਨੇ ਸਾਰਿਆਂ ਨੇ ਡਿਮਾਂਡ ਸਗੀ ਵੀ ਇੱਥੇ ਟਿਊਬਵਲ ਬਹੁਤ ਜ਼ਰੂਰਤ ਹੈ। ਕਿਉਂਕਿ ਨਾਲਾ ਪਾਣੀ ਦਾ ਪ੍ਰੈਸ਼ਰ ਔਰ ਪਾਣੀ ਰੈਗੂਲਰ ਆ ਵੀ ਨਹੀਂ ਲੱਗ। ਗਰਮੀਆਂ ਨੂੰ ਬਹੁਤ ਜ਼ਿਆਦਾ ਤਕਲੀਫ ਸੀ। ਔਰ ਮੈਨੂੰ ਦੱਸਦੇ ਆ ਖੁਸ਼ੀ ਹੋ ਰਹੀ ਹੈ ਅਸੀਂ ਪਾਣੀ ਦੇ ਲਈ ਸਭ ਤੋਂ ਜ਼ਿਆਦਾ 3.5 ਸਾਲ ਦੇ ਵਿੱਚ 43 ਦੇ ਕਰੀਬ ਟਿਊਬਲ ਜੜੇ ਆ ਅਸੀਂ ਇਲਾਕੇ ਨੂੰ ਆਪਣੇ ਵਿਧਾਨ ਸਭਾ ਨੂੰ ਦਿੱਤੇ ਆ ਕਾਰਪੋਰੇਸ਼ਨ ਦੇ ਇਲਾਕੇ ਦੇ ਵਿੱਚ ਚਾਹੇ ਰੀਬੋਰ ਸੀਗੇ ਚਾਹੇ ਨਵੇਂ ਆ ਸੋ ਇਹ ਜਿਹੜਾ 45 ਨੰਬਰ ਦੇ ਟਿਊਬਲ ਲੱਗਾ तकरीबन 34 ਲੱਖ ਰੁਪਏ ਦੀ ਲਾਗਤ ਦੇ ਨਾਲ ਇੱਥੇ ਲੱਗਣ ਜਾ ਰਿਹਾ 650 ਫੁੱਟ ਤੇ ਜਾ ਕੇ ਅੱਜ ਕੱਲ ਪਾਣੀ ਜਿਹੜਾ ਅੱਛਾ ਪਾਣੀ ਮਿਲਦਾ ਜਾ ਕੇ ਔਰ ਸਾਡੀ ਵੀ ਕਾਰਪੋਰੇਸ਼ਨ ਦੀ ਖਾਸ ਤੌਰ ਤੇ ਸਾਡੇ ਅਧਿਕਾਰੀਆਂ ਦੀ ਪਾਲਿਸੀ ਰਹਿੰਦੀ ਆ ਤੇ ਪਾਣੀ ਦੀ ਜਿਹੜੀ ਗੁਣਵੱਤਾ ਜਿੱਥੇ ਮਿਲਦੀ ਉੱਥੇ ਤੱਕ ਬੋਰ ਕਰਾਇਆ ਜਾਵੇ ਮੈਂ ਸਾਰਿਆਂ ਨੂੰ ਇਸ ਸ਼ੁਭ ਮੌਕੇ ਤੇ ਵਧਾਈ ਵੀ ਦਿੰਨਾ ਔਰ ਮੇਰਾ ਨਾਮ ਮੇਰ ਸੇਂਦਰ ਕੁਮਾਰ ਚੰਦਾ ਜੀ ਔਰ ਸਾਰੀ ਟੀਮ ਕੋ ਕੇਸ਼ਮਲ ਜੀ ਔਰ ਜਸਪਾਲ ਸੋਮਨ ਜੀ ਮੈਡਮ ਕਪੂਰ ਜੀ ਅਫਤਾਰ ਸਿੰਘ ਪੂਰ ਮੇਰੇ ਬਡੇ ਭਰਾ ਔਰ ਸਾਡੇ ਅਧਿਕਾਰੀ ਗਨ ਐਕਸ਼ਨ ਸਾਹਿਬ ਖੜੇ ਹੈ ਅਪੀਜੀ ਔਰ ਜਿੰਨੇ ਵੀ ਸੰਜੀ ਸ਼ਰਮਾ ਜੀ ਆ ਹੋਰ ਬਹੁਤ ਸਾਰੇ ਸਾਥੀ ਇੱਥੇ ਮੌਜੂਦ ਹੋਗੇ ਬਾਈ ਚਾਂਸ ਕਿਸੇ ਨਾਲ ਨਾਰਾਜ਼ ਹੋਵੇ ਤਾਂ ਮਾਫੀ ਚਾਹਨਾ ਸੋ ਅਸੀਂ ਜੁ ਤਕਰੀਬਨ 3.5 ਸਾਲ ਤੋਂ ਲੋਕਾਂ ਨੂੰ ਵਿਸ਼ਵਾਸ ਦਵਾਇਆ ਵੀ ਜਿਹੜਾ ਜਿਹੜਾ ਕੰਮ ਸਾਡੀ ਨੋਲਿਜ ਆ ਰਿਹਾ ਉਹਨੂੰ ਲਗਾਤਾਰ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅੱਜ ਤੋਂ ਦੋ ਦਿਨ ਪਹਿਲਾਂ ਅਸੀਂ ਇੱਕ ਸੜਕ ਬਦ ਘਾਟਨ ਵੀ ਕੀਤਾ ਉਹਦੀ ਜ਼ਰੂਰਤ ਸੀ ਔਰ ਇਦਾਂ ਹੀ ਮਾਲ ਟਾਉਨ ਦਾ ਇਲਾਕਾ ਤੋਂ ਦੇਖਿਆ ਪ੍ਰੈਜ਼ੀਡੈਂਸੀ ਹੋਟਲ ਤੋਂ ਗੁਰੂ ਰਾਮਦਾਸ ਮਾਰਗ ਬਣਾਇਆ ਸੀ ਅੱਜ ਉਹ ਉਹਦੇ ਨਾਲ ਨਾਲ ਰੋਸ਼ਨ ਗਰਾਊਂਡ ਨੂੰ ਬਣਾਉਣ ਜਾ ਰਹੇ ਹਾਂ ਬਹੁਤ ਜਲਦੀ ਉੱਥੇ ਬਹੁਤ ਵੱਡਾ ਡੰਪ ਸੀਗਾ ਜਿਹਨੂੰ ਅਸੀਂ ਰਿਮੂਵ ਕੀਤਾ ਔਰ ਅੱਜ ਉਹ ਸਭ ਤੋਂ ਖੁਸ਼ ਕਿਉਂਕਿ ਉੱਥੇ ਅ ਸ਼੍ਰੀ ਰਾਮ ਮੰਦਿਰ ਵੀ ਸੀਗਾ ਔਰ ਕਲਗੀਧਾ ਗੁਰਦੁਆਰਾ ਸਾਹਿਬ ਸੀ ਔਰ ਇਲਾਕੇ ਦੇ ਬੜੇ ਬੜੇ ਵੱਡੇ ਧਾਰਮਿਕ ਸਮਾਗਮ ਹੁੰਦੇ ਆ ਲਗਾਤਾਰ ਉੱਥੇ ਔਰ ਉਹ ਲਈ ਸਾਨੂੰ ਕਾਫੀ ਮੁਸ਼ਕਲਤ ਕਰਨੀ ਪਈ ਲੇਕਿਨ ਅਲਟੀਮੇਟਲੀ ਕਾਮਯਾਬ ਹੋਇਆ ਆ ਜੋ ਵੀ ਸ਼ਹਿਰ ਦੀ ਸਭ ਤੋਂ ਖੂਬਸੂਰਤ ਰੋਡ ਦੇ ਵਿੱਚੋਂ ਇੱਕ ਰੋਡ ਬਣ ਗਈ ਆ ਔਰ ਲੋਕ ਸਾਨੂੰ ਖੁਦ ਆ ਕੇ ਦੱਸਦੇ ਆ ਔਰ ਲਗਾਤਾਰ ਤੁਹਾਡੇ ਸਹਿਯੋਗ ਤੋਂ ਬਿਨਾ ਤੁਹਾਡੇ ਪਿਆਰ ਕਰਕੇ ਇਹ ਕੰਮ ਕਰ ਪਾ ਰਹੇ ਆ ਔਰ ਮੈਂ ਉਮੀਦ ਕਰਦਾ ਵੀ ਇਸ ਜਿੰਨੇ ਵੀ ਅਸੀਂ ਕੰਮ ਨੂੰ ਇਹਦੀ ਡਰਾਈਵ ਚੱਲਦੀ ਪਈ ਆ ਸ਼ਹਿਰ ਚਾਹੇ ਪਾਣੀ ਦੀ ਗੱਲ ਆ ਚਾਹੇ ਲਾਈਟਾਂ ਦੀ ਗੱਲ ਆ ਲਾਈਟਾਂ ਦੀ ਜੇ ਤੁਹਾਨੂੰ ਗੱਲ ਕਰਨੀ ਚਾਹਨਾ ਅਸੀਂ ਪਹਿਲੀ ਵਾਰ ਆ ਬਨੋਜਿਆ ਬਾਜ਼ਰ ਤੋਂ ਪ੍ਰਵਾਹੀ ਰੋਡ ਲੋਕ ਸੈਰ ਕਰਨ ਜਾਂਦੇ ਆ ਅੰਬੇਵਲੀ ਦੇ ਸਾਹਮਣੇ ਕਾਰਪੋਰੇਸ਼ਨ ਤੋਂ ਬਾਹਰ ਨੂੰ ਰੋਡ ਜਾਂਦੀ ਉਹ ਤੇ ਤਿਆਰ ਕਰਨ ਜਾਂਦੇ ਆ ਔਰ ਮਹਾਰਿਸ਼ੀ ਵਾਲਮੀਕੀ ਜਿਹਦੇ ਆਸ਼ਰਮ ਤੋਂ ਉਧਰੋਂ ਲੈ ਕੇ ਔਰ ਅੰਬਰ ਰਾਈਜ਼ਰ ਰੈਜ਼ੀਡੈਂਸੀ ਹੋਟਲ ਵੱਲ ਨੂੰ ਆਉਂਦੇ ਉੱਥੇ ਵੀ ਲਾਈਟਾਂ ਬੰਦ ਦੇ ਨਾਲ-ਨਾਲ ਲਾਈਟਾਂ ਹੋਰ ਵੀ ਕਿੰਨੇ ਇਲਾਕੇ ਛੇਵੀ ਪਾਸ਼ਾ ਜੀ ਦਾ ਗੁਰਦੁਆਰਾ ਹੈ ਪ੍ਰੋਸੀਡਰ ਚੌਂਕੀ ਤੋਂ ਲੈ ਕੇ ਜਮ ਕੈਮਰੇ ਦੇ ਸਾਹਮਣੇ ਰੋਡ ਨਿਕਲਦੀ ਹੈ ਉੱਥੇ ਲਾਈਟਾਂ ਅਸੀਂ ਸਾਰੇ ਪ੍ਰਬੰਧ ਜਿਹੜੇ ਆ ਇਹ ਸਿਰਫ ਤੁਹਾਡਾ ਪਿਆਰ ਔਰ ਅਸ਼ੀਰਵਾਦ ਹੈ ਜਿਸ ਦੇ ਕਰਕੇ ਅਸੀਂ ਕੰਮ ਜ਼ਾਬ ਹੋ ਰਹੇ ਆਂ ਔਰ ਮੈਂ ਉਮੀਦ ਕਰਦਾ ਵੀ ਲਗਾਤਾਰ ਤੁਹਾਡਾ ਸਹਿਯੋਗ ਜਿਹੜਾ ਹੈ ਸਾਡਾ ਸਾਡੀ એનર્ਜੀ ਨੂੰ ਵਧਾਊਗਾ ਔਰ ਅਸੀਂ ਲਗਾਤਾਰ ਕੰਮ ਕਰਦੇ ਰਹਾਂਗੇ ਅ ਸਭ ਨੂੰ ਫਿਰ ਦੁਆਰਾ ਧੰਨਵਾਦ ਕਰਦਾ ਸਾਰੇ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਸ਼ੁਕਰੀਆ ਔਰ ਐਮ ਸੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਮੈਂ ਉਸ ਅਕਾਲ ਪੁਰਖ ਦਾ ਉਸ ਖੁਦਾ ਦਾ ਉਸ ਅੱਲਾਹ ਤਾਲਾ ਦਾ ਧੰਨਵਾਦ ਕਰਦੀ ਆਂ ਔਰ ਮੁਬਾਰਕ ਬਾਤ ਸਭ ਤੋਂ ਪਹਿਲਾਂ ਉਸ ਪਿਤਾ ਪਰਮੇਸ਼ਰ ਨੂੰ ਦੇਣੀ ਆ ਉਸ ਤੋਂ ਬਾਅਦ ਆਪਣੇ ਸੇਰ ਜੀ ਜਿੰਪਸਾਂ ਨੂੰ ਦਨੀਆਂ ਮੇਰ ਸਾਹਿਬ ਨੂੰ ਦੇ ਰਹੀ ਆ ਮੁਬਾਰਕਾਂ ਤੁਹਾਡੇ ਸਾਰਿਆਂ ਨੂੰ ਜਿੰਨੇ ਮੇਰੇ ਵੀਰ ਮੇਰੇ ਬਜ਼ੁਰਗ ਮੇਰੇ ਭਰਾ ਮੇਰੀਆਂ ਭੈਣਾਂ ਇੱਥੇ ਖੜੀਆਂ ਉਹਨਾਂ ਨੂੰ ਅੱਜ ਵਰਗਾ ਦਿਨ ਮੈਨੂੰ ਲੱਗਦਾ ਸਾਨੂੰ ਇਹ ਸੁਭਾਗਾ ਸਮਾਂ ਬਹੁਤ ਘਟ ਪ੍ਰਾਪਤ ਹੋਇਆ ਕਰਦਾ ਕਿਉਂਕਿ ਜਿਹਨਾਂ ਦੇ ਗਵਾਂਡ ਵਿੱਚ ਘਰ ਦੇ ਵਿੱਚ ਟੂਬਵੈਲ ਦੀ ਇਹਨਾਂ ਨੇ ਦੇਣ ਦਿੱਤੀ ਆ ਸਾਨੂੰ ਪਾਣੀ ਸਭ ਤੋਂ ਵੱਡੀ ਪਾਣੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਪਾਣੀ ਸਭ ਤੋਂ ਅਹਿਮ ਰੋਲ ਹੈ ਪਾਣੀ ਦਾ ਸਾਡੀ ਜ਼ਿੰਦਗੀ ਦਾ 75% ਪਾਣੀ ਸਾਡੇ ਸਰੀਰ ਵਿੱਚ ਹੈ ਮੈਂ ਉਸ ਖੁਦਾ ਦਾ ਬੇਹੱਦ ਧੰਨਵਾਦ ਕਰਦੀਆਂ ਤੇ ਗੁਜ਼ਾਰਿਸ਼ ਕਰਦੀਆਂ ਕਿ ਜਿਹੜੇ ਰਹਿਣਦੇ ਕੰਮ ਆ ਉਹ ਵੀ ਮੇਰੇ ਵੀਰ ਜੀ ਜਰੂਰ ਜਰੂਰ ਪੂਰਾ ਕਰਵਾਉਣਗੇ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ